ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਐਸੀ ਕਹਾਣੀ ਤਾਂ ਸੁਣਾਵਾਂਗੇ, ਪਰ ਉਦੋਂ ਪਹਿਲਾਂ ਇਹਨਾਂ ਦੀ ਜਿਹੜੀ ਇੰਟਰੋਡਕਸ਼ਨ ਹੈ ਵੀ ਇਹ ਹੈ ਵੀ ਮੇਰੇ ਵੱਲੋਂ ਤਾਂ ਜਾਂ ਸੋਸ਼ਲ ਮੀਡੀਆ ਵੱਲੋਂ ਵੀ ਇਹਨਾਂ ਤੇ ਤਾਂ ਕੇਸ ਹੋਣਾ ਬਣਦਾ। ਅੱਜ Beautiparlor ਵਾਲਿਆਂ ਨੂੰ ਮਿਲਾਉਣ ਜਾ ਰਹੇ ਹਾਂ ਵੀ ਵਿਆਹ ਤੋਂ ਬਾਅਦ ਕਈ ਵਾਰੀ ਤਾਂ ਬੰਦੇ ਦਾ ਜੀ ਕਰਦਾ ਵੀ ਕੇਸ ਕਰ ਦਈਏ ਇਹਨਾਂ ਤੇ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਨਾਮ ਕੀ ਹੈ ਜੀ ਤੁਹਾਡਾ?
ਪਰਮਜੀਤ ਕੌਰ ਜੀ।
ਪਰਮਜੀਤ ਜੀ, ਵੀ ਐਂ ਕਿਉਂ ਕਰਦੇ ਹੋ ਤੁਸੀਂ? ਹੈਂ?
ਦੇਖੋ ਵੀਰ ਜੀ, ਹਰ ਇੱਕ ਦਾ ਜਿਹੜਾ ਹੁੰਦਾ ਏ ਮੈਰਿਜ ਦਾ ਫਸਟ ਟਾਈਮ ਹੁੰਦਾ ਏ ਜੀ, ਉਸ ਟਾਈਮ ਹਰ ਇੱਕ ਕੁੜੀ ਨੂੰ ਹੁੰਦਾ ਏ ਵੀ ਮੈਂ ਬਿਊਟੀਫੁਲ ਲੱਗਾ, ਤੇ ਉਹ ਸਾਡੇ ਕੋਲ ਆਉਂਦੀ ਆ ਉਮੀਦਾਂ ਜਗਾ ਕੇ ਆਪਦੀਆਂ ਵੀ ਅਸੀਂ ਸਭ ਤੋਂ ਬੈਸਟ ਲੱਗੀਏ, ਅਲੱਗ ਦਿਸੀਏ, ਤੇ ਉਹ ਸਾਡਾ ਵੀ ਫਰਜ਼ ਬਣਦਾ ਸੀ ਉਹਦੇ ਤੇ ਖਰੇ ਉਤਰੀਏ।
ਹਾਂ। ਹੂੰ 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 ਹੂੰ।
ਇਹਦੇ ਤੇ ਕੇਸ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਵੀਰ ਜੀ।
ਨਹੀਂ, ਤੁਸੀਂ ਤੁਸੀਂ ਤਾਂ ਇੰਨਾ ਬਦਲ ਦਿੰਦੇ ਹੋ ਨਾ ਵੀ ਅਗਲਾ ਜਦੋਂ ਤੜਕੇ ਨੂੰ ਜਾਂ ਰਾਤ ਨੂੰ ਮੂੰਹ ਧੋ ਕੇ ਪੈਂਦਾ, ਪਛਾਣ ਹੀ ਨਹੀਂ ਆਉਂਦੀ।
ਨਹੀਂ ਜੀ, ਪਹਿਲਾਂ ਸਾਰਾ ਕੁਝ ਹੋਇਆ ਹੁੰਦਾ ਹੈ, ਦੇਖ ਦਿਖਾਈ ਵੀ ਹੋਈ ਹੁੰਦੀ ਆ, ਉਹਦੇ ਤੇ ਕੇਸ ਕਰਨ ਵਾਲਾ ਤਾਂ ਕੋਈ ਮਸਲਾ ਹੀ ਨਹੀਂ ਹੁੰਦਾ ਜੀ।
ਹੂੰ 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 ਹੂੰ। ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਇਹੋ ਜਿਹੀਆਂ ਵਾਇਰਲ ਹੁੰਦੀਆਂ ਵੀ ਜਿਨ੍ਹਾਂ ਦੀ ਸੂ ਵੈਸੇ ਮੈਂ ਜਿਹੜੀ ਦੁਨਿਆਵੀ ਖੂਬਸੂਰਤੀ ਆ ਉਹਦਾ ਮੈਂ ਗੱਲ ਨਹੀਂ ਕਰਦਾ, ਚਲੋ ਇਹ ਹਾਸੇ ਮਜ਼ਾਕ ਦੀ ਗੱਲ ਹੈ।
ਹਾਂਜੀ ਵੀਰ ਜੀ। ਹਾਂਜੀ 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 ਵੀਰ ਜੀ।
ਇਨਸਾਨ ਹਰ ਸੋਹਣਾ ਹੀ ਹੁੰਦਾ ਹੈ, ਹਨਾ? ਉਹਦੇ ਚਿਹਰੇ ਨੂੰ, ਉਹਦੇ ਰੰਗ ਨੂੰ ਆਪਾਂ ਉਹਦੀ ਖੂਬਸੂਰਤੀ ਨਹੀਂ ਗਿਣ ਸਕਦੇ।
ਹਾਂਜੀ ਜੋ ਹਾਂਜੀ
ਇਹ ਚਲੋ ਹਾਸੇ ਮਜ਼ਾਕ ਦੀ ਗੱਲ ਹੋ ਰਹਿ ਗਈ। ਤੇ ਭੈਣ ਜੀ, ਜਿਵੇਂ ਇੱਕ ਕੀ ਟ੍ਰੈਂਡ ਪੈ ਗਿਆ, ਪਹਿਲਾਂ ਨਹੀਂ ਹੁੰਦਾ ਸੀਗਾ। ਪਹਿਲਾਂ ਤਾਂ ਹ- ਬਸ ਹਲਕਾ ਫੁਲਕਾ ਮੇਕਅਪ ਜਾਂ ਮੇਕਅਪ ਕਰਨਾ ਵੀ ਕੁੜੀਆਂ ਨੂੰ ਬਹੁਤ ਸੰਗਦੀਆਂ ਹੁੰਦੀਆਂ ਸੀ।
ਹਾਂਜੀ
ਹੁਣ ਇੰਨਾ ਕਿਵੇਂ ਟ੍ਰੈਂਡ ਹੋ ਗਿਆ ਵੀ ਇੰਨਾ ਲੋਕ ਸਜਣ ਸੰਵਰਨ ਲੱਗ ਗਏ?
ਹਾਂਜੀ। ਦੇਖੋ ਜੀ, ਇਹ ਹੁਣ ਇਸ ਚੀਜ਼ ਵੱਲ ਆ ਗਿਆ ਵੀ ਜਿੱਦਾਂ ਕਿ ਜ਼ਿਆਦਾ ਲੋਕੀ ਆ ਗਏ ਅੱਗੇ ਕੱਟ ਕਰਿਓ,
ਹੂੰ। ਇੱਕ ਆ ਫੋਨ ਬੰਦ ਕਰ ਲਓ ਜੀ, ਆਵਾਜ਼ ਆਉਂਦੀ ਹੈ।
ਜਿੱਦਾਂ ਕਿ ਮੋਬਾਈਲ ਸਭ ਤੋਂ ਮੇਨ, ਉਹਦੇ ਤੇ ਜਿੱਦਾਂ ਦਾ ਕੁਝ ਆਪਾਂ ਵੇਖਦੇ ਹਾਂ ਵੀ ਇਹ ਚੀਜ਼ ਹੈ ਮੋਬਾਈਲ ਤੇ ਸਾਡੇ ਕੋਲ ਲੈ ਕੇ ਆਉਂਦੇ ਆ, ਦਿਖਾਉਂਦੇ ਆ, ਸਾਡੀ ਲੁੱਕ ਇੱਦਾਂ ਦੀ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ
ਟਰੈਂਡਿੰਗ ਹੋ ਗਿਆ ਇਹ। ਪਹਿਲਾਂ ਮੋਬਾਈਲ ਨਹੀਂ ਸੀ ਹੁੰਦੇ, ਟੀ ਵੀ ਤੇ ਕਲਰ ਟੀ ਵੀ ਨਹੀਂ ਸੀ ਹੁੰਦੇ ਹੈਗੇ, ਉਹ ਚੀਜ਼ਾਂ ਸਾਰੀਆਂ ਇਗਨੋਰ ਹੁੰਦੀਆਂ ਸੀਗੀਆਂ।
ਹੂੰ
ਅੱਜ ਕੱਲ੍ਹ ਟੀ ਵੀ ਤੇ ਵੀ ਉਹੀ ਕੁਛ ਦਿਖਾ ਰਹੇ ਆ, ਉਹੀ ਕੁਛ ਮੋਬਾਈਲਾਂ ਤੇ ਆ ਰਿਹਾ, ਜੋ ਕੁਛ ਦੇਖ ਰਹੇ ਆ ਉਹੀ ਆਪਣੇ ਮਾਇੰਡ ਵਿੱਚ ਚੱਲ ਰਿਹਾ ਏ, ਤੇ ਉਹੀ ਆਪਾਂ ਆਪਣੇ ਤੇ ਰਿਪਲਾਈ ਵੀ ਕਰਨਾ ਚਾਹੁੰਦੇ ਹੋ।
ਹੂੰ
ਇਹੀ ਸਾਰਾ ਕੁਛ ਹੈਗਾ ਜੀ। ਕਾਲਜ ਜਾਂਦੇ ਆ, ਪਹਿਲਾਂ ਬਹੁਤ ਘੱਟ ਕੁੜੀਆਂ ਨੂੰ ਪੜ੍ਹਾਉਂਦੇ ਸੀ, ਅੱਜ ਕੱਲ੍ਹ ਬਾਹਰ ਨਿਕਲਦੀਆਂ ਕੁੜੀਆਂ, ਵਿਚਰਦੀਆਂ ਬਾਹਰ, ਉਸ ਚੀਜ਼ ਨੂੰ ਆਪਣੇ ਆਪ ਨੂੰ ਵਧੀਆ ਦਿਖਾਉਣ ਦੇ ਲਈ ਵੀ ਮੇਰੀ ਲੁੱਕ ਵਧੀਆ ਦਿਸੂਗੀ, ਮੈਂ ਅੱਗੇ ਜਾ ਕੇ ਇੰਟਰਵਿਊ ਦੇਣੀ ਹੈ ਕਿਤੇ ਕੁਛ ਵੀ ਆ, ਉਹਦੇ ਲਈ ਜੀ ਜ਼ਰੂਰੀ ਵੀ ਹੋ ਗਈਆਂ ਚੀਜ਼ਾਂ।
ਹੂੰ ਹੂੰ। ਕਿਉਂਕਿ ਅੱਜ ਕੱਲ ਉਹ ਬਣ ਗਿਆ ਸਿਸਟਮ, ਜੋ ਦਿਖਤਾ ਉਹੀ ਵਿਕਤਾ ਹੈ ਨਾ।
ਵਹੀ ਵਿਕਤਾ ਹੈ, ਵਹੀ ਬਾਤ ਹੈ।
ਹੂੰ ਹੂੰ। ਤੇ ਤੁਹਾਡੇ ਕੋਲੇ ਆਉਂਦਾ ਵੀ ਫਰਮਾਇਸ਼ ਲੈ ਕੇ ਵੀ ਅੱਜ ਸਾਨੂੰ ਪ੍ਰੀਤੀ ਜ਼ਿੰਟਾ ਬਣਾ ਦਿਓ, ਅੱਜ ਸਾਨੂੰ ਰਾਣੀ ਮੁਖਰਜੀ ਬਣਾ ਦਿਓ?
ਹਾਂਜੀ ਹਾਂਜੀ, ਬਿਲਕੁਲ ਆਉਂਦੇ ਆ ਜੀ, ਹੁੰਦੇ ਆ ਜੀ ਹਰ ਇੱਕ ਦਾ।
ਹੂੰ ਹੂੰ। ਫਿਰ ਉਹ ਜਿਹਾ ਲੁੱਕ ਕਰਦੇ ਹੋ ਤਿਆਰ?
ਹਾਂਜੀ, ਹੁੰਦੇ ਆ ਜੀ, ਸਾਰਾ ਕੁਛ ਰੈਡੀ ਹੁੰਦਾ ਏ।
ਹੂੰ। ਤੇ ਕਈ ਵਾਰੀ ਐ ਹੁੰਦਾ ਵੀ ਕੋਈ ਆ ਕੇ ਘਰਦੇ ਨੇ ਕਿਹਾ ਵੀ ਜਿਵੇਂ ਇੱਕ ਵੀਡੀਓ ਵਾਇਰਲ ਹੋਈ ਸੀਗੀ, ਬੱਚਾ ਆਪਦੀ ਮਾਂ ਨੂੰ ਪਛਾਣਦਾ ਹੀ ਨਹੀਂ ਕਦੇ ਹੈ।
ਨਹੀਂ ਜੀ, ਇੰਨਾ ਤਾਂ ਨਹੀਂ ਹੁੰਦਾ ਕਿ ਪਹਿਚਾਣ ਨਾ ਆਵੇ, ਤੇ ਹੁੰਦਾ ਹੈ ਜਦੋਂ ਮੈਰਿਜ ਟਾਈਮ ਤੇ ਜੋ ਕੁਛ ਜ਼ਿਆਦਾ ਮੇਕਅਪ ਹੋ ਜਾਂਦਾ, ਉਂਝ ਤਾਂ ਹਲਕਾ ਫੁਲਕਾ ਹੀ ਹੁੰਦਾ ਹੈ ਜੀ।
ਹੂੰ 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 ਹੂੰ।
ਨਹੀਂ, ਕਈ
ਇਹ ਤਾਂ ਸਾਰੀਆਂ ਗੱਲਾਂ ਬਣਾਈਆਂ ਹੋਈਆਂ ਨੇ ਜੀ।
ਕਈ ਵਾਰੀ ਐ ਐ ਨਹੀਂ ਹੋਇਆ ਵੀ ਬਾਪੂ ਨੇ ਕੁੜੀ ਨੂੰ ਛੱਡ ਕੇ ਗਿਆ ਹੋਵੇ ਵੀ ਤਾਂ ਤੇ ਬਾਅਦ ਚ ਤੁਸੀਂ ਹੋ ਕੇ ਵਿਆਹ ਕਿਹਨੂੰ ਦੇਤਾ ਹੈਂ, ਵੀ ਇਹ ਤਾਂ ਸਾਡੀ ਕੁੜੀ ਨਹੀਂ, ਮੈਂ ਤੈਨੂੰ ਲੈ ਕੇ ਜਾਂਦਾ ਹੈ।
ਨਹੀਂ ਜੀ, ਇੱਦਾਂ ਦਾ ਨਹੀਂ ਕੁਛ ਵੀ ਹੋਇਆ। ਨਹੀਂ ਜੀ, ਨਹੀਂ ਜੀ।
ਹੂੰ। ਜਿਵੇਂ ਇਹ ਕਹਿ ਆਪਾਂ ਕਹਿੰਦੇ ਵੀ ਮੇਕਅਪਸ ਬਹੁਤ ਵੱਡਾ ਹੁਣ ਬਿਜ਼ਨਸ ਬਣ ਗਿਆ, ਇਸ ਬਿਜ਼ਨਸ ਦੇ ਵਿੱਚ ਤੁਸੀਂ ਆਏ ਕਿਵੇਂ?
ਹਾਂਜੀ। ਦੇਖੋ ਜੀ, ਮੈਂ ਅਨਮੈਰਿਡ ਤੋਂ ਹੀ ਇਹ ਕੰਮ ਸਿੱਖਿਆ। ਮੈਨੂੰ ਸ਼ੌਂਕ ਸੀ ਸਟਿਚਿੰਗ ਦਾ, ਪਾਰਲਰ ਦਾ, ਫੀਲਡ ਵਰਕ ਦਾ।
ਹੂੰ। ਹੂੰ। ਹੂੰ।
ਜਜ਼ਬਾ ਸੀ ਆਪਣੇ ਆਪ 'ਚ ਵੀ ਕੁਛ ਕਰਨਾ, ਕੁਛ ਕਰਕੇ ਦਿਖਾਣਾ ਹੈ।
ਹੂੰ। ਹੂੰ।
ਬਟ ਜਦੋਂ ਪਹਿਲਾਂ ਤਾਂ ਸਿਰਫ ਜਨੂੰਨ ਤੇ ਜਜ਼ਬਾ ਸੀਗਾ, ਸ਼ੌਂਕ ਸੀਗੇ।
ਹੂੰ। ਹੂੰ।
ਮੈਰਿਜ ਤੋਂ ਬਾਅਦ ਉਹੀ ਸਾਰਾ ਕੁਛ ਜ਼ਿੰਮੇਵਾਰੀਆਂ ਬਣ ਗਈਆਂ ਜੀ।
ਹੂੰ।
ਜ਼ਿੰਮੇਵਾਰੀ ਦੇ ਮੈਂ ਇਕੱਲਾ ਪਾਰਲਰ ਨਹੀਂ, ਬਹੁਤ ਸਾਰੇ ਕੰਮ ਕੀਤੇ ਆ। ਮੈਂ ਸਕੂਲ ਟੀਚਿੰਗ ਕੀਤੀ ਆ, ਆਈਲੈਟਸ ਟੀਚਿੰਗ ਕੀਤੀ ਆ, ਰਿਸੈਪਸ਼ਨਿਸਟ, ਅਤੇ ਇੱਕ ਕੰਪਨੀ ਆਈ ਸੀ ਮੋਦੀ ਕੇਅਰ, ਉਹਦੇ 'ਚ ਮੈਂ ਡਾਇਰੈਕਟਰ ਲੈਵਲ 'ਤੇ ਕੰਮ ਕਰ ਰਹੀ ਹਾਂ ਅਤੇ ਨਾਲ ਨਾਲ ਮੈਂ ਸਟਿਚਿੰਗ ਦਾ ਵੀ ਕੰਮ ਕਰ ਰਹੀ ਹਾਂ, ਪਾਰਲਰ ਦਾ ਵੀ ਕੰਮ ਕਰ ਰਹੀ ਹਾਂ।
ਹੂੰ। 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 ਹੂੰ।
ਕੰਮ ਦੇਖੋ, ਮੈਨੂੰ ਨਹੀਂ ਲੱਗਦਾ ਵੀ ਇੱਕ ਕੰਮ 'ਤੇ ਟਿਕਣਾ ਚਾਹੀਦਾ।
ਹੂੰ।
ਜਿਹਨੇ ਅੱਗੇ ਵਧਣਾ, ਕੁਛ ਨਾ ਕੁਛ ਕਰਨਾ ਜ਼ਰੂਰ ਚਾਹੀਦਾ।
ਹੂੰ।
ਆਪਣੇ ਬੱਚਿਆਂ ਦੇ ਲਈ, ਆਪਣੇ ਲਈ ਬਹੁਤ ਕੁਛ ਕਰਨਾ ਚਾਹੀਦਾ।
ਇੰਨਾ ਫਿਰ ਇੰਨੇ ਕੰਮਾਂ ਲਈ ਇੱਕ ਅ, ਔਰਤ ਨੂੰ ਹਮੇਸ਼ਾ ਜਦੋਂ ਵੀ ਅਸੀਂ ਲੇਡੀਜ਼ ਦੀ ਇੰਟਰਵਿਊ ਕਰਦੇ ਹਾਂ ਨਾ, ਉਹਦੇ 'ਚ ਇੱਕ ਸਵਾਲ ਮੇਰੇ ਮਨ 'ਚ ਆਉਂਦਾ ਹੈ, ਔਰਤ ਸੁਬਾਹ ਉੱਠਦੀ ਹੈ, ਕੰਮ ਕਰਦੀ ਹੈ।
ਹਾਂਜੀ। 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 ਹਾਂਜੀ।
ਹੁਣ ਤੁਸੀਂ ਕੰਮ ਤੋਂ ਫੇਰ ਕੰਮ ਤੇ ਆ ਗਏ, ਹੁਣ ਕੰਮ ਤੋਂ ਫੇਰ ਕੰਮ ਤੇ ਜਾਓਗੇ, ਹੈ ਨਾ ਜੀ?
ਹਾਂਜੀ। ਹਾਂਜੀ। ਹਾਂਜੀ।
ਇਹ ਫਿਰ ਕਿਵੇਂ ਮੈਨੇਜ ਕਰਦੇ ਹੋ ਵੀ ਇੰਨੇ, ਇੱਕ ਤਾਂ ਤੁਸੀਂ ਕੰਮ ਵੀ ਦੋ ਚਾਰ ਗਿਣਾ ਤੇ ਉੱਤੋਂ ਕੰਮ ਤੋਂ ਕੰਮ, ਕੰਮ ਤੋਂ, ਔਰਤ ਲਈ ਤਾਂ ਕੋਈ ਵੀ ਰਿਲੈਕਸੇਸ਼ਨ ਨਹੀਂ ਹੁੰਦੀ ਵੀ ਮੈਂ ਹੁਣ ਜੇ ਘਰੇ ਜਾਵਾਂ ਤਾਂ ਵੀ ਮੈਨੂੰ ਕੋਈ ਬੈੱਡ ਤੇ ਚਾਹ ਫੜਾ ਦੇ, ਉਹ ਫਿਰ ਕਿਵੇਂ ਮੈਨੇਜ ਹੁੰਦਾ ਹੈ?
ਹਾਂਜੀ। ਨਹੀਂ ਜੀ। ਨਹੀਂ ਜੀ। ਦੇਖੋ ਸਰ, ਮੈਂ ਸਵੇਰੇ ਮੋਰਨਿੰਗ ਤਿੰਨ ਵਜੇ ਉੱਠਣਾ ਜੀ।
ਅੱਛਾ।
ਤਿੰਨ ਵਜੇ ਉੱਠਣਾ, ਸਾਰੇ ਸੁੱਤੇ ਹੁੰਦੇ ਆ।
ਹੂੰ।
ਮੈਂ ਸਵੇਰੇ ਉੱਠ ਕੇ ਪਹਿਲਾਂ ਸਫਾਈਆਂ ਕਰਨੀਆਂ ਜੀ।
ਹੂੰ।
ਬੱਚੇ ਵੱਡੇ ਨੇ, ਦੋ ਬੇਟੇ ਨੇ ਜੀ ਤੇ ਪਾਪਾ ਨੇ ਮੇਰੇ। ਅਸੀਂ ਪਹਿਲਾਂ ਉੱਠਣਾ, ਸਫਾਈਆਂ ਕਰਨੀਆਂ, ਸਫਾਈਆਂ ਸਫਾਈਆਂ ਕਰਕੇ ਕੱਪੜੇ ਮਸ਼ੀਨ 'ਚ ਪਾ ਦੇਣੇ, ਉਸ ਤੋਂ ਬਾਅਦ ਖਾਣਾ।
ਹੂੰ।
ਸਾਡੇ ਘਰ ਵਿੱਚ ਮੈਨੂੰ ਇਹ ਚੀਜ਼ ਦੀ ਬੜੀ ਵਧੀਆ ਖੁਸ਼ੀ ਹੁੰਦੀ ਆ ਵੀ ਮੈਨੂੰ ਕਿਸੇ ਨੇ ਕਦੀ ਇਹ ਨਹੀਂ ਕਿਹਾ ਵੀ ਇਹ ਖਾਣਾ ਠੰਡਾ ਏ, ਗਰਮ ਏ, ਜੇ ਉਹ, ਇਹ ਚੀਜ਼ਾਂ ਦੇ ਮੈਨੂੰ ਕਦੇ ਵੀ ਕੁਐਸਚਨ ਨਹੀਂ ਪੁੱਟ ਹੋਏ।
ਹੂੰ।
ਮੈਂ ਖਾਣਾ ਬਣਾ ਕੇ, ਟਿਫਨ ਪੈਕ ਕਰਕੇ, ਸਾਰਾ ਕੁਛ ਕਰਕੇ ਰੱਖ, ਰੈਡੀ ਕਰਕੇ ਰੱਖ ਦਿੰਦੀ ਹਾਂ। ਉਸ ਤੋਂ ਬਾਅਦ ਮੈਂ ਸੱਤ ਵਜੇ ਸਵੇਰੇ ਮੇਰੀ ਮੋਦੀ ਕੇਅਰ ਦਾ ਕੰਮ ਕਰਦੀ ਹਾਂ ਜੀ।
ਹੂੰ। ਹੂੰ।
ਸੱਤ ਵਜੇ ਮੈਂ ਆਫਿਸ 'ਚ ਜਾਂਦੀ ਹਾਂ, ਉੱਥੋਂ ਪ੍ਰੋਡਕਟ ਚੱਕਦੀ ਹਾਂ, ਆਪਣੇ ਇੱਥੇ ਸਲੂਨ 'ਤੇ ਵੀ ਰੱਖਦੀ ਹਾਂ।
ਹੂੰ।
ਜਿੰਨਾ ਜਿੰਨਾ ਦੇ ਜਿਹੜੇ ਮੇਰੇ ਹੈਗੇ ਨੇ ਡਾਊਨ ਲਾਈਨ, ਉਹਨਾਂ ਨੂੰ ਮੈਂ ਪ੍ਰੋਡਕਟ ਦੇ ਕੇ ਵੀ ਆਉਂਦੀ ਹਾਂ। ਉਸ ਤੋਂ ਬਾਅਦ ਮੈਂ ਨੌ ਵਜੇ ਤੱਕ ਆਪਣੇ ਇੱਥੇ ਸਲੂਨ 'ਤੇ ਵੀ ਆ ਜਾਂਦੀ ਹਾਂ ਜੀ, ਅਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ।
ਅਤੇ ਮੇਰਾ ਨੇੜੇ ਘਰ ਆ, ਜਦੋਂ ਵੀ ਮੈਨੂੰ ਕੋਈ, ਮੇਰੇ ਪਾਪਾ ਦਾ ਅਪ੍ਰੇਸ਼ਨ ਹੋਇਆ ਜਿੱਦਾਂ ਕਿ, ਜਦੋਂ ਮੈਂ ਜਾਣਾ ਹੁੰਦਾ ਦੋ ਮਿੰਟ ਲਈ ਚਲੀ ਵੀ ਜਾਂਦੀ ਹਾਂ ਜੀ।
ਹੂੰ। ਹੂੰ।
ਪਰ ਮੈਂ ਆਪਣੇ ਕੰਮ ਨੂੰ ਪਹਿਲ ਦਿੰਦੀ ਹਾਂ ਜੀ, ਕਦੀ ਵੀ ਇਹ ਨਹੀਂ ਹੈਗਾ ਵੀ ਉਹਨੂੰ ਇਗਨੋਰ ਕੀਤਾ।
ਹੂੰ।
ਕੰਮ ਤਾਂ ਜਿਵੇਂ ਆਪਾਂ ਕਹੀਏ, ਕਈ ਵਾਰੀ ਇਹ ਹੁੰਦਾ ਵੀ ਸਾਨੂੰ ਤਾਂ ਲੇਡੀਜ਼ ਨੂੰ ਇਹ ਆਉਂਦਾ ਵੀ ਸਾਨੂੰ ਤਾਂ ਬਾਹਰ ਨਹੀਂ ਨਿਕਲਣ ਦਿੰਦੇ, ਅਸੀਂ ਕਰਨ ਨੂੰ ਤਾਂ ਬਹੁਤ ਕੁਝ ਕਰ ਲਈਏ, ਪਰ ਇਹ ਵੀ ਮੈਨੂੰ ਲੱਗਦਾ ਹੁੰਦਾ ਵੀ ਇਹ ਵੀ ਨਾ ਇੱਕ ਐਕਸਕਿਊਜ਼ ਹੈ, ਹਨਾ?
ਨਹੀਂ ਜੀ, ਇਹ ਸਹੀ ਆ, ਬਿਲਕੁਲ ਸੱਚ ਆ।
ਹੂੰ ਹੂੰ ਹੂੰ
ਮੈਂ ਅੱਜ ਕੈਮਰੇ ਦੇ ਸਾਹਮਣੇ ਇਹ ਚੀਜ਼ ਕਹੂੰਗੀ, ਇਹ ਚੀਜ਼ ਦੀ ਲੇਡੀਜ਼ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ।
ਹੂੰ
ਮੈਂ ਦੋ ਘੰਟੇ ਦੋ ਘੰਟੇ ਘੰਟਾ ਪਹਿਲਾਂ ਰੋ ਕੇ ਹਟੀ ਆ ਇਸ ਚੀਜ਼ ਤੋਂ।
ਅੱਛਾ।
ਅੱਜ ਮੈਂ ਹੁਣ ਕੈਮਰੇ ਸਾਹਮਣੇ ਹੱਸ ਰਹੀ ਆ ਨਾ, ਮੈਂ ਹੁਣ ਰੋ ਕੇ ਵੀ ਹਟੀ ਆ।
ਹੂੰ ਹੂੰ
ਬੱਚਿਆਂ ਦਾ ਹੁਣ ਮੇਰੇ ਬੇਟੇ ਦਾ ਆਪਰੇਸ਼ਨ ਹੋਇਆ, ਉਹਨਾਂ ਦੀ ਇੱਕ ਆਈਜ਼ 'ਚ ਪ੍ਰੋਬਲਮ ਆ, ਸੱਤਰ ਹਜ਼ਾਰ ਰੁਪਈਆ ਡਾਕਟਰ ਨੇ ਮੰਗਿਆ ਆਪਰੇਸ਼ਨ ਦਾ, ਉਹਦਾ ਅਰੇਂਜਮੈਂਟ ਵੀ ਕਰਨਾ ਹੈ।
ਹੂੰ
ਜ਼ਿੰਮੇਵਾਰੀਆਂ ਬਹੁਤ ਵੱਡ ਬਹੁਤ ਕੁਝ ਕਰਵਾ ਦਿੰਦੀਆਂ ਜੀ, ਪਰ ਆਪਣੀ ਇਮਾਨਦਾਰੀ ਨਾਲ ਸਹੀ ਲਾਈਨ ਤੇ ਚੱਲੋ, ਸਹੀ ਕੰਮ ਕਰੋ।
ਹੂੰ
ਉਹਦੇ ਲਈ ਆਪਾਂ ਨੂੰ ਝਿੱਪਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਖੁੱਲ੍ਹ ਕੇ ਕਰੋ ਜੋ ਕਰਨਾ ਹੈ।
ਹੂੰ ਹੂੰ ਮਤਲਬ ਇਹ ਕਹਿ ਲਈਏ ਕਿ ਬੰਦਾ ਤਾਂ ਭੱਜ ਜਾਂਦਾ ਪਰ ਮਾਂ ਨਹੀਂ ਭੱਜ ਸਕਦੀ, ਹੈ ਨਾ?
ਨਹੀਂ ਭੱਜ ਸਕਦੀ ਮਾਂ, ਕਦੇ ਵੀ ਨਹੀਂ ਭੱਜੂਗੀ ਜ਼ਿੰਮੇਵਾਰੀਆਂ ਤੋਂ।
ਹੂੰ
ਤੇ ਬੱਚਿਆਂ ਨੂੰ ਵੀ ਚਾਹੀਦਾ ਉਹ ਚੀਜ਼ ਨੂੰ ਸਮਝਣ। ਪਰ ਮੇਰੇ ਮੈਨੂੰ ਵਾਹਿਗੁਰੂ ਤੇ ਇੰਨਾ ਕੁ ਜ਼ਿਆਦਾ ਹੋਆ ਵੀ ਵਾਹਿਗੁਰੂ ਨੇ ਮੇਰੇ ਬੱਚੇ ਮੈਨੂੰ ਬਹੁਤ ਵਧੀਆ ਦਿੱਤੇ ਹੋਏ ਨੇ, ਬਹੁਤ ਸਮਝਦਾਰ।
ਹੂੰ ਹੂੰ
ਮੇਰਾ ਬੇਟਾ ਚੰਡੀਗੜ੍ਹ ਪੜ੍ਹਦਾ ਏ ਪਲੱਸ ਵਨ 'ਚ, ਹੁਣ ਪਲੱਸ ਟੂ 'ਚ ਹੋ ਗਿਆ, ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋਇਆ ਏ।
ਹੂੰ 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 ਹੂੰ
ਬਟ ਬਹੁਤ ਵਧੀਆ ਸੰਸਕਾਰ ਨੇ ਮੇਰੇ ਬੱਚਿਆਂ ਦੇ, ਸਮਝਦੇ ਆ, ਬਹੁਤ ਵਧੀਆ ਸਮਝਦੇ ਆ।
ਹੂੰ
ਇੱਕ ਟੈਂਥ ਕਲਾਸ 'ਚ ਹੋ ਗਿਆ ਬੇਟਾ, ਦੋ ਬੇਟੇ ਨੇਗੇ, ਬਹੁਤ ਵਧੀਆ ਬੱਚੇ ਨੇ।
ਹੂੰ
ਵਾਹਿਗੁਰੂ ਨੇ ਬੱਚਿਆਂ ਨੂੰ ਸਮੱਤ ਬਖਸ਼ੀ ਹੋਈ ਹੈਗੀ।
ਜੇ ਵੀ ਤੁਸੀਂ ਇੰਨਾ ਤਿੰਨ ਵਜੇ ਉੱਠ ਕੇ, ਮੈਨੂੰ ਤਾਂ ਇਹ ਹੈਰਾਨੀ ਹੋਈ ਕਿਉਂਕਿ ਵੀ ਬਹੁਤ ਵੀ ਮੈਨੂੰ ਜਦੋਂ ਨੀਂਦ 'ਚ ਉੱਠਣਾ, ਮੈਂ ਆਪਣੇ ਆਪ ਨੂੰ ਜਗਣਾ ਤਾਂ ਵੀ ਬਹੁਤ ਮੁਸ਼ਕਲ ਲੱਗਦਾ। ਤਿੰਨ ਵਜੇ ਤੋਂ ਉੱਠ ਕੇ ਤੁਸੀਂ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਕੰਮ ਕਰਦੇ ਹੋ, ਇਹਦਾ ਮਤਲਬ ਫਿਰ ਸਰੀਰ ਦੀ ਵੀ ਕੋਈ ਪਰਵਾਹ ਨਹੀਂ, ਹੈ ਨਾ?
ਹਾਂਜੀ। ਨਹੀਂ ਸਰ, ਕੋਈ ਪਰਵਾਹ ਨਹੀਂ, ਬੱਚਿਆਂ ਦੇ ਲਈ ਕੋਈ ਪਰਵਾਹ ਨਹੀਂ।
ਹੂੰ
ਇੱਕ ਜਨੂੰਨ ਜਿਹਾ ਏ ਵੀ ਜੋ ਆਪ ਸਾਰਾ ਕੁਝ ਵੇਖਿਆ ਏ, ਆਪ ਜਿੰਨਾ ਸਿਚੁਏਸ਼ਨਾਂ ਵਿੱਚੋਂ ਲੰਘੇ ਆ, ਉਹ ਮੇਰੇ ਬੱਚਿਆਂ ਨੂੰ ਮੁਸ਼ਕਲਾਂ ਨਾ ਆਉਣ।
ਹੂੰ ਹੂੰ ਹੂੰ
ਮੇਰੇ ਬੱਚਾ ਵਧੀਆ ਸਟੱਡੀ ਕਰਨ, ਵਧੀਆ ਅੱਛੀ ਜੌਬ ਤੇ ਲੱਗਣ, ਅੱਛੀ ਕੁਰਸੀ ਤੇ ਬੈਠਣ, ਮੈਨੂੰ ਮਾਣ ਮਹਿਸੂਸ ਹੋਵੇ ਇਹ ਮੇਰੇ ਬੱਚੇ ਆ।
ਹੂੰ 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 ਹੂੰ
ਬੱਚਿਆਂ ਲਈ ਬਹੁਤ ਕੁਝ ਕਰਨਾ ਪੈਂਦਾ ਜੀ।
ਉਹਨਾਂ ਲਈ ਤੁਸੀਂ ਵੀ ਆਪਦਾ ਦਿਨ ਰਾਤ ਇੱਕ ਕਰ ਰਹੇ ਹੋ।
ਹਾਂਜੀ, ਇੱਕ ਕਰਦੇ।
ਇਸੇ ਨੂੰ ਦਿਨ ਰਾਤ ਇੱਕ ਕਹਿਣਾ, ਦੋ ਚਾਰ ਘੰਟੇ ਸੌਣਾ ਤਾਂ ਫਿਰ ਇਨਸਾਨ ਦਾ ਨਾ ਸਰੀਰ ਹੈ, ਉਹ ਸੌਣਾ ਹੀ ਪੈਂਦਾ।
ਹਾਂਜੀ ਹਾਂਜੀ ਹਾਂਜੀ
ਦਿਨ ਰਾਤ ਇੱਕ ਕਰਨ ਦੀ ਗੱਲ ਕਰ ਰਹੇ ਸੀ।
ਹਾਂਜੀ
ਕਈ ਵਾਰੀ ਐਸੀਆਂ ਮੁਸ਼ਕਲਾਂ ਕਿ ਆਉਂਦੀਆਂ ਹੁੰਦੀਆਂ ਵੀ ਜਦੋਂ ਕੁੜੀਆਂ ਨਾ ਬਾਹਰ ਨਿਕਲਦੀਆਂ ਤੇ ਬਾਹਰ ਕੁੜੀਆਂ ਲਈ ਕੋਈ ਐਡਾ ਵਧੀਆ ਨਜ਼ਰ ਨਾਲ ਨ- ਲੋਕਾਂ ਨੂੰ ਦੇਖਿਆ ਨਹੀਂ ਜਾਂਦਾ ਨਾ, ਵੀ ਕੁੜੀਆਂ ਨੂੰ ਤਾਂ ਖਾਸ ਕਰਕੇ ਲੋਕ ਖਾਣ ਵਾਲੀਆਂ ਨਜ਼ਰਾਂ ਨਾਲ ਹੀ ਵੇਖਦੇ ਆ।
ਹਾਂਜੀ ਹਾਂਜੀ
ਇਹਨਾਂ ਤੋਂ ਫਿਰ ਕਿਵੇਂ ਡੀਲ ਕਰਦੇ ਹੋ ਇਹਨਾਂ ਨੂੰ ਸਮੱਸਿਆਵਾਂ ਤੋਂ?
ਹਾਂਜੀ ਹਾਂਜੀ ਸਰ। ਇੱਕ ਦੱਸ ਦੂ ਗਈ ਆਂਗੀ, ਅਸੀਂ ਫੀਲਡ ਵਰਕ 'ਚ ਸੀ, ਉਹਨਾਂ ਪਲੱਸ ਟੂ ਵਾਲੇ ਬੱਚਿਆਂ ਨੂੰ ਅਸੀਂ ਜਾਂਦੇ ਹੁੰਦੇ ਸੀਗੇ ਮਿਲਣ ਲਈ, ਤੇ ਇੱਕ ਦੋ ਸ਼ਰਾਬੀ, ਉਹਨਾਂ ਨੇ ਸਾਡਾ ਪਿੱਛਾ ਕੀਤਾ।
ਹੂੰ ਹੂੰ ਹੂੰ
ਅਸੀਂ ਡਰੇ ਨਹੀਂ। ਦੇਖੋ, ਜੇ ਆਪਾਂ ਡਰ ਜਾਂਗੇ, ਜੇ ਡਰਨਾ ਕਦੇ ਨਹੀਂ ਚਾਹੀਦਾ ਆਪਾਂ ਨੂੰ, ਜੇ ਆਪਾਂ ਡਰ ਜਾਂਗੇ ਤੇ ਅਗਲਾ ਦਬਾ ਲੂਗਾ, ਅੱਗੇ ਵੀ ਪਿੱਛਾ ਕਰੂਗਾ।
ਹੂੰ ਹੂੰ ਹੂੰ
ਅਸੀਂ ਉੱਥੋਂ ਹੀ ਰੁਕ ਗਏ। ਇੱਕ ਮੇਰੇ ਨਾਲ ਕੁੜੀ ਹੋਰ ਆ, ਉਹ ਵੀ ਬਹੁਤ ਸਟਰੋਂਗ ਆ, ਉਹਨੇ ਵੀ ਬਹੁਤ ਸਟਰਗਲ ਕੀਤਾ ਏ।
ਹੂੰ
ਅਸੀਂ ਦੋਨੋਂ ਰੁਕੇ। ਅਸੀਂ ਰੁਕ ਕੇ ਕਿਹਾ, ਵੀਰ ਜੀ ਤੁਹਾਨੂੰ ਪ੍ਰੋਬਲਮ ਕੀ ਆ?
ਹੂੰ
ਤੁਹਾਨੂੰ ਅਸੀਂ ਕੋਈ ਮਾਰਨਾ ਨਹੀਂ, ਕੁੱਟਣਾ ਨਹੀਂ, ਕੁਛ ਨਹੀਂ ਕਹਿਣਾ, ਤੇ ਤੁਸੀਂ ਦੱਸ ਦਿਓ ਸਾਨੂੰ ਤੁਹਾਡੀ ਪ੍ਰੋਬਲਮ ਕੀ ਆ, ਤੁਸੀਂ ਸਾਡਾ ਪਿੱਛਾ ਕਿਉਂ ਕਰ ਰਹੇ ਹੋ?
ਹੂੰ।
ਅਸੀਂ ਲੇਡੀਜ਼ ਹਾਂ, ਅਸੀਂ ਆਪਦਾ ਵਰਕ ਕਰ ਰਹੇ ਹਾਂ। ਤੁਹਾਨੂੰ ਕੋਈ ਉੱਥੇ ਦੋ ਚਾਰ ਮੁੰਡੇ ਹੋਰ ਆਏ, ਉੱਥੇ ਸਰਪੰਚ ਵੀ ਵਿੱਚ ਉਹ ਆਇਆ, ਉਹਨਾਂ ਨੇ ਬਹੁਤ ਵਧੀਆ ਲੱਗਿਆ, ਉਹਨਾਂ ਨੇ ਸਾਡੀ ਬਹੁਤ ਫੁੱਲ ਸਪੋਰਟ ਕੀਤੀ ਤੇ ਉਹਨਾਂ ਤੋਂ ਪੈਰੀ ਹੱਥ ਲਵਾਏ ਸਾਡੇ, ਤੇ ਉਹ ਮੁੰਡੇ ਨੇ ਸ਼ਰਾਬ ਪੀਣੀ ਛੱਡ ਦਿੱਤੀ।
ਹੂੰ। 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 ਹੂੰ।
ਇਹ ਦੇਖੋ, ਬਾਅਦ ਇੱਥੇ ਨਾਲ ਹੀ ਸਾਡੇ ਪਿੰਡ ਆ, ਉਹ ਹੁਣ ਵੀ ਕਾਫੀ ਵਾਰ ਮਿਲਦੇ ਆ, ਕਹਿ ਦਿੰਦੇ ਆ ਮੈਡਮ ਜੀ ਤੁਹਾਡੇ ਕਰਕੇ ਸਾਡੀ ਸ਼ਰਾਬ ਛੁੱਟ ਗਈ ਤੇ ਸਾਡੇ ਪਿੰਡ ਵਿੱਚ ਸਾਡੀ ਬੇਇੱਜ਼ਤੀ ਬਹੁਤ ਹੋਈ ਉਸ ਦਿਨ।
ਹੂੰ। ਹੂੰ। ਮਤਲਬ ਡਰਨਾ ਨਹੀਂ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ।
ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਉਸ ਚੀਜ਼ ਦਾ ਸਾਹਮਣਾ ਕਰੋ ਤੇ ਆਪਣੇ ਆਪ ਹੀ ਲੋਕੀ ਬਾਹਰ ਚਲੇ ਜਾਣਗੇ।
ਹਾਂ। ਹੂੰ। ਹੂੰ। ਲੋਕ, ਹਾਂ ਬਿਲਕੁਲ। ਤੇ ਤੁਹਾਡੇ ਕੋਲੇ ਸਮਾਂ ਥੋੜ੍ਹਾ ਜਿਹਾ ਘੱਟ ਹੈ ਤੇ ਅਸੀਂ ਹੋਰ ਲੰਮਾ ਵੀਡੀਓ ਨਹੀਂ ਕਰ ਸਕਦੇ।
ਹਾਂਜੀ ਸਰ, ਹਾਂਜੀ,
ਤੁਸੀਂ ਸਾਨੂੰ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਧੰਨਵਾਦ ਜੀ।
thank you sir, thank you.
ਤੇ ਤੁਹਾਨੂੰ ਕਿਵੇਂ ਲੱਗੀ ਕੇਸ ਕਰਨ ਵਾਲੀ ਕਹਾਣੀ ਤੇ ਬਾਕੀ ਵੀ ਗੱਲਾਂ ਬਾਤਾਂ ਇਹਨਾਂ ਦੀਆਂ ਸੀਰੀਅਸ ਹੈ, ਮੈਟਰ ਵੈਸੇ ਸੀਰੀਅਸ ਹੀ ਹੈ, ਤੇ ਜਰੂਰ ਜੁੜੇ ਰਹੋ, ਅੱਗੇ ਤੋਂ ਵੀ ਸਾਡੀ ਸਪੋਰਟ ਇਦਾਂ ਹੀ ਕਰਦੇ ਰਹੋ। ਧੰਨਵਾਦ।